ਲੱਗਦਾ ਨਹੀਂ ਚੀਮਾ ਸਾਹਿਬ ਵੀ ਹੁਣ ਤੇ ਹੋਰ ਸਮੱਸਿਆ ਖੜ੍ਹੀ ਹੋ ਗਈ ਹੈ? ਇੱਕ ਪਾਸੇ ਆਰਡੀਐਫ ਦੇ ਪੈਸੇ ਰੁਕੇ ਪਏ ਨੇ, ਪਹਿਲਾਂ ਹੀ ਕੇਂਦਰ ਨੇ ਰੋਕੇ ਨੇ, ਨੈਸ਼ਨਲ ਹੈਲਥ ਮਿਸ਼ਨ ਦੇ ਵੱਡੇ ਪੱਧਰ ਤੇ ਪੈਸੇ ਰੁਕੇ ਆ, ਤੇ ਹੁਣ ਤੇ ਭਾਰਤ ਸਰਕਾਰ ਨੇ ਕਹਿਤਾ ਵੀ 1639 ਕਰੋੜ ਦਾ ਨੁਕਸਾਨ ਹੋਇਆ ਜਿਹੜਾ ਪੰਜਾਬ 'ਚ ਕਿਸਾਨਾਂ ਨੇ ਸੰਘਰਸ਼ ਕੀਤਾ ਤੇ ਟੋਲ ਪਲਾਜ਼ੇ ਫ੍ਰੀ ਕੀਤੇ, ਨਾਲ ਲੈਟਰ ਲਿਖ ਕੇ ਇਸ਼ਾਰਾ ਕਰਤਾ ਵੀ ਸਟੇਟ ਗਵਰਨਮੈਂਟਾਂ ਤੇ ਕਲੇਮ ਜਾਊਗਾ।
ਬਿਲਕੁਲ ਠੀਕ ਹੈ। ਸਾਡਾ ਮੋੜਵਾਂ ਪੱਤਰ ਰਿਟਰਨ ਮੇਲ 'ਚ ਕਿਉਂ ਨਹੀਂ ਗਿਆ? ਇਹ ਚਿੱਠੀ ਇੱਕ ਸਕਿੰਟ 'ਚ ਤਾਂ ਜਾਰੀ ਹੋਈ ਨਹੀਂ, ਜਾਂ ਬੀਤੇ ਕੱਲ੍ਹ 'ਚ ਜਾਰੀ ਹੋ ਗਈ ਜਾਂ ਪਿਛਲੇ 15 ਦਿਨਾਂ ਤੋਂ ਸਾਨੂੰ ਨਹੀਂ ਸੀ ਪਤਾ। ਇਹ ਤੇ 1 ਸਾਲ ਪਹਿਲਾਂ ਵੀ ਜਿਹੜੀਆਂ ਟੋਲ ਕੰਪਨੀਆਂ ਸੀਗੀਆਂ ਤੇ 2 ਸਾਲ ਪਹਿਲਾਂ ਵੀ ਟੋਲ ਕੰਪਨੀਆਂ ਕੋਰਟਾਂ 'ਚ ਗਈਆਂ ਸੀ। ਸਾਡੇ ਕੋਲ ਆਪਣਾ ਡਾਟਾ ਤਿਆਰ ਚਾਹੀਦਾ ਸੀ ਵੀ ਇਹਨਾਂ ਨੇ ਜਿਨ੍ਹਾਂ ਨੇ ਐਕਸਟੈਂਸ਼ਨਾਂ ਲੈ ਲਈਆਂ ਨੇ, ਉਹਨਾਂ ਦੇ 82 ਦਾ ਪਰਚਾ ਦੇ ਕੇ ਇਹਨਾਂ ਨੂੰ ਅੰਦਰ ਨਹੀਂ ਕੀਤਾ ਜਾਣਾ ਚਾਹੀਦਾ ਵੀ ਤੁਸੀਂ ਸਰਕਾਰਾਂ ਨੂੰ ਕਿਉਂ ਮਿਸਲੀਡ ਕਰ ਰਹੇ ਹੋ? ਪੰਜਾਬ 'ਚ ਕਿੰਨਿਆਂ ਨੂੰ ਅੱਗੇ ਵਧਾਇਆ ਗਿਆ ਸੀਗਾ, ਉਹਨਾਂ ਦਾ ਟਰਮ ਵਧਾਈ ਗਈ ਸੀਗੀ। ਉਹਨੂੰ ਛੱਡ ਦਿਓ ਗੱਲ ਨੂੰ। ਮੈਂ ਕਹਿੰਦਾ ਅਸੀਂ ਪੰਜਾਬ ਦੀ ਖੇਤੀਬਾੜੀ ਦੀ ਗੱਲ ਕਰਦੇ ਹਾਂ। ਕਿਸਾਨਾਂ ਨੇ ਟੋਲ ਪਲਾਜ਼ੇ ਜਦੋਂ ਬੰਦ ਕਰਨੇ ਸ਼ੁਰੂ ਕੀਤੇ, ਉਹ ਤੇ ਝਟਪਟ ਸਾਰਿਆਂ ਨੂੰ ਸੀਸੀਟੀਵੀ ਕੈਮਰਿਆਂ ਤੋਂ ਪਤਾ ਲੱਗ ਗਿਆ, ਉੱਪਰੋਂ ਸੈਟੇਲਾਈਟ ਤੋਂ ਪਤਾ ਲੱਗ ਗਿਆ। ਤੇ ਜਿੱਦਣ ਐਮਐਸਪੀ ਦੇ ਬਰਾਬਰ ਫਸਲ ਨਹੀਂ ਸੀ ਖਰੀਦੀ ਜਾ ਰਹੀ, ਮੰਡੀਆਂ 'ਚ ਰੁਲਦਾ ਪਿਆ ਸੀ ਕਿਸਾਨ। ਇਕੱਲਾ ਕਿਸਾਨ ਨਾਲ ਨਾ ਸੋਚਿਆ ਜਾਵੇ ਕਿ ਕਿਸਾਨ ਰੁਲ ਰਿਹਾ ਸੀ। ਕਿਸਾਨ ਨੇ ਉੱਥੇ ਜਿਹੜੀ ਬੇਜ਼ਮੀਨਾ ਵਰਕਰ ਆ, ਮੰਡੀ ਦੇ ਵਿੱਚ ਗਰੀਬ ਆਦਮੀ ਹੈ ਜਿਹੜਾ ਉਸ ਦਿਹਾੜੀ ਤੇ ਚੱਲ ਰਿਹਾ, ਉਹਦਾ ਨੁਕਸਾਨ ਹੋਇਆ। ਰਿਕਸ਼ਾ, ਆਟੋ, ਟੈਂਪੂ ਵਾਲੇ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਦੁਕਾਨਦਾਰਾਂ ਜਿਨ੍ਹਾਂ ਕੋਲੋਂ ਕਿਸਾਨਾਂ ਨੇ ਪਹਿਲਾਂ ਹੀ ਪੈਸੇ ਲਏ ਨੇ ਐਡਵਾਂਸ ਵੀ ਮੇਰੀ ਫਸਲ ਆਣੀ ਹੈ ਦੇਣੀ, ਉਹਦਾ ਨੁਕਸਾਨ ਹੋਇਆ। ਪੈਟਰੋਲ ਪੰਪਾਂ, ਕੰਬਾਈਨਾਂ ਵਾਲਿਆਂ ਦਾ, ਰੇਤ, ਸਰੀਏ, ਸੀਮੈਂਟ ਠੇਕੇਦਾਰਾਂ ਦਾ, ਉਹਨਾਂ ਦੇ ਵੀ ਪੈਸੇ ਕਿਸਾਨੀ ਨੇ ਦੇਣੇ ਸੀ। ਸਾਰੀ ਇਕਨੋਮੀ 'ਚ ਖੜੋਤ ਆ ਗਈ। ਉਦੋਂ ਕਿਸੇ ਦਾ ਧਿਆਨ ਨਹੀਂ ਪਿਆ। ਚਲੋ ਮੰਨ ਲਓ ਉਹਨਾਂ ਦੇ ਅੱਖਾਂ ਮੀਟ ਕੇ ਹੀ ਰੱਖਣੀਆਂ ਸੀ ਕਿਉਂਕਿ ਉਹਨਾਂ ਦੇ ਵਿਰੋਧ 'ਚ ਧਰਨੇ ਸੀਗੇ। ਪੰਜਾਬ ਸਰਕਾਰ ਵੱਲੋਂ ਪਹਿਲੀ ਤੌਰ ਤੇ ਕਹਿਣਾ ਚਾਹੀਦਾ ਸੀ ਕਿ ਆਹ ਸਾਡਾ ਕੋਲੈਟਰਲ ਡੈਮੇਜ ਹੋਇਆ, ਜਿਹੜਾ ਤੁਸੀਂ ਇਹ ਬੰਦ ਕੀਤੇ ਨੇ ਰਾਹ, ਕਿਸਾਨਾਂ ਥੋੜ੍ਹਾ ਬੰਦ ਕੀਤੇ ਸੀ। ਇਹ ਤੇ ਐਡਮਿਨਿਸਟ੍ਰੇਸ਼ਨ ਨੇ ਪ੍ਰੀਵੈਂਟਿਵ ਮੈਜ਼ਰ ਲੈ ਕੇ ਬੰਦ ਕਰ ਦਿੱਤੇ ਵੀ ਲੜਾਈ ਝਗੜਾ ਨਾ ਹੋਵੇ।
ਟੋਲ ਪਲਾਜ਼ੇ ਫ੍ਰੀ ਕੀਤੇ, ਉਹ ਤੇ ਕਿਸਾਨਾਂ ਨੇ ਕੀਤੇ।
ਨਹੀਂ, ਕਿਸਾਨਾਂ ਦਾ ਮਾਹੌਲ ਬਣ ਗਿਆ ਵੀ ਜਦੋਂ ਤੁਸੀਂ ਉੱਥੇ ਉਹਨਾਂ ਕਿਹਾ ਵੀ ਕੋਈ ਚਾਰਜ ਨਹੀਂ ਕਰਨਾ, ਲੜਾਈ ਨਾ ਕਰਿਓ। ਚਲੋ ਇਹ ਗੱਲ ਕਿਸੇ ਹੋਰ ਡਾਇਰੈਕਸ਼ਨ 'ਚ ਚਲੇ ਜਾਏਗੀ। ਜਦੋਂ ਟੋਲ ਬੰਦ ਹੋ ਗਏ, ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਕੀ ਚਾਰਾਜੋਈ ਕੀਤੀ ਭਾਰਤ ਸਰਕਾਰ ਨੇ? ਨੈਗੋਸੀਏਸ਼ਨ ਦੀ ਗੱਲ ਕੀਤੀ ਕਿ ਤੁਸੀਂ ਲੰਬੀਆਂ ਦੇਤੀਆਂ ਰਾਹਵਾਂ ਵੀ ਚਲੋ ਕੋਈ ਗੱਲ ਨਹੀਂ, ਬੰਦ ਕੀਤੀਆਂ, ਬੰਦ ਕਰ ਛੱਡੋ। ਪ੍ਰੋਟੈਸਟ ਸੀਗਾ ਸਿੰਬੋਲਿਕ।
ਪਰ ਭਾਰਤ ਸਰਕਾਰ ਦਾ ਤੇ ਇਹ ਕਹਿਣਾ ਨਾ ਵੀ ਜਿਹੜਾ ਲਾਅ ਐਂਡ ਆਰਡਰ ਜਿਹੜੀ ਹੈ ਉਹ ਤੇ ਪੰਜਾਬ ਨੇ ਦੇਖਣਾ ਨਾ ਜੀ।
ਸਟੇਟ ਸਬਜੈਕਟ
ਨਾਲ ਉਸ ਲੈਟਰ 'ਚ ਇਹ ਵੀ ਲਿਖਿਆ ਹੈ, ਚੀਫ ਸੈਕਟਰੀ ਨੂੰ ਡਾਇਰੈਕਟ ਕੀਤਾ ਵੀ ਭਾਈ ਅੱਗੇ ਤੋਂ ਖਿਆਲ ਰੱਖੋ, ਆਪਣੇ ਜ਼ਿਲ੍ਹਾ ਪ੍ਰਸ਼ਾਸਨਾਂ ਨੂੰ ਹਦਾਇਤਾਂ ਕਰ ਦਿਓ ਵੀ ਕੋਈ ਫੋਰਸਫੁਲੀ, ਕੋਈ ਧੱਕੇ ਨਾਲ ਜਿਹੜੇ ਟੋਲ ਪਲਾਜ਼ੇ ਉਹਨਾਂ ਨੂੰ ਬੰਦ ਨਾ ਕਰੇ ਜਾਂ ਉਹਨਾਂ ਨੂੰ ਫ੍ਰੀ ਨਾ ਕਰੇ।
ਧੱਕਾ ਕਦੋਂ ਹੁੰਦਾ ਭਾਈ ਸਾਹਿਬ? ਧੱਕਾ ਉਦੋਂ ਹੁੰਦਾ ਜਦੋਂ ਅਗਲੇ ਪਾਸੇ ਧੱਕਾ ਸਹਿਣ ਵਾਲਾ ਹੋਵੇ। ਪੰਜਾਬ ਸਰਕਾਰ ਨੂੰ ਚਿੱਠੀ ਆਈ।
ਕਿਸਾਨ ਠੀਕ ਕਰ ਰਿਹਾ?
ਨਹੀਂ, ਕਿਸਾਨਾਂ ਨੇ ਸਿੰਬੋਲਿਕ ਧਰਨਾ ਦਿੱਤਾ ਵੀ ਇਹਦੇ ਨਾਲ ਭਾਰਤ ਸਰਕਾਰ ਨੂੰ ਇਸ਼ਾਰਾ ਹੋਏਗਾ, ਅਸਰ ਹੋਏਗਾ। ਚੁੰਡੀ ਵੱਢੀ, ਹਲਾਇਆ, ਹਲੂਣਾ ਦਿੱਤਾ। ਉਹਨਾਂ ਕਿਹਾ ਠੀਕ ਹੈ ਜੀ, ਬੈਠੇ ਤੇ ਬੈਠੇ ਰਹੋ। ਉਸ ਤੋਂ ਅਗਲਾ ਕੀ ਜ਼ੋਰ ਸੀਗਾ ਵੀ ਅਸੀਂ ਟੋਲ ਬੰਦ ਕਰਾਂਗੇ। ਉਹਨਾਂ ਟੋਲ ਬੰਦ ਕਰਤੇ, ਉਹਨਾਂ ਕਿਹਾ ਬੰਦ ਰੱਖਣੇ ਤੇ ਰੱਖੋ, ਤੁਹਾਡਾ ਹੀ ਨੁਕਸਾਨ ਹੁੰਦੇ ਆ। ਫਿਰ ਕਿਸੇ ਨੇ ਨਹੀਂ ਬੋਲਿਆ। ਹੋਰ ਡੈਮੋਕ੍ਰੇਸੀ 'ਚ ਕੀ ਕਰ ਸਕਦੇ ਸੀ? ਭੰਨ ਤੋੜ ਕਰਦੇ। ਪੀਸਫੁਲ ਪ੍ਰੋਟੈਸਟ ਹੋਇਆ, ਕਿਸੇ ਨੇ ਨਹੀਂ ਸੁਣੀ। ਉਹਨਾਂ ਨੇ ਟੋਲ ਪਲਾਜ਼ੇ ਬੰਦ ਕਰ ਦਿੱਤੇ ਵੀ ਨਹੀਂ ਕਲੈਕਸ਼ਨ ਕਰਨ ਦੇਣੀ, ਫਿਰ ਕਿਸੇ ਨੇ ਨਹੀਂ ਸੁਣੀ। ਹੁਣ ਭੰਨ ਤੋੜ ਦੀ ਆਸ ਰੱਖਦੇ ਸੀਗੇ। ਫਿਰ ਹੋਰ ਅਗਲਾ ਕੀ ਸੀਗਾ? ਫਿਰ ਵੀ ਉਹ ਬੈਠੀਆਂ ਰਹੀਆਂ ਕਿਸਾਨ ਜਥੇਬੰਦੀਆਂ। ਇਹ ਕਿਸੇ ਤਰ੍ਹਾਂ ਵੀ ਕਿਸਾਨ ਜਥੇਬੰਦੀਆਂ ਦਾ ਇਸ ਮੁੱਦੇ ਦੇ ਉੱਤੇ ਕੋਈ ਸਮਰਥਨ ਨਹੀਂ ਹੈ। ਲੇਕਿਨ ਭਾਰਤ ਸਰਕਾਰ ਨੇ ਗੱਲ ਅੱਗੇ ਤੋਰੀ ਕਿਉਂ ਨਹੀਂ? ਹੋਰ ਕਾਹਦੇ ਲਈ ਸੀ? ਜੇ ਮਹਾਤਮਾ ਗਾਂਧੀ ਸੱਤਿਆਗ੍ਰਹਿ ਤੇ ਬੈਠੇ ਸੀਗੇ, ਤੇ ਇਹਦਾ ਇਹ ਮਤਲਬ ਵੀ ਅੰਗਰੇਜ਼ ਕਹਿੰਦੇ ਬੈਠੇ ਰਹੋ ਸੱਤਿਆਗ੍ਰਹਿ, ਆਪਾਂ ਨੈਗੋਸ਼ੀਏਸ਼ਨ ਨਹੀਂ ਕਰਨੀ। ਰਾਊਂਡ ਟੇਬਲ ਕਾਹਦੇ ਲਈ ਹੋਇਆ ਸੀ? ਇਸੇ ਲਈ ਨਾ ਵੀ ਗੱਲ ਕਰਨ ਲਈ ਆਓ, ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲ ਕਰੋ। ਇਹ ਹੁਣ ਸਿਰਫ ਆਰਡੀਐਫ ਬੰਦ ਕਰ ਦਿੱਤਾ, ਪੰਜਾਬ ਸਰਕਾਰ ਕੋਰਟ 'ਚ ਚਲੇ ਗਈ। ਇਹਨੂੰ ਦੂਸਰੇ ਪਾਸੇ ਵੇਖੋ, ਜਿਹੜਾ ਆਰਡੀਐਫ ਹੈ, ਉਹਦੇ ਨਾਲ ਮਾਰਕੀਟ ਫੀਸ ਲੱਗ ਰਹੀ ਹੈ, ਉਹਦੇ ਨਾਲ ਮੰਡੀਆਂ ਦੀ ਡਿਵੈਲਪਮੈਂਟ ਰੁਕੀ ਹੋਈ ਹੈ, ਉਹਦੇ ਨਾਲ ਸੜਕਾਂ ਦੀ ਰਿਪੇਅਰ ਰੁਕੀ ਹੋਈ ਹੈ। ਲਗਭਗ 76,000 ਕਿਲੋਮੀਟਰ ਜਿਹੜੀਆਂ ਸੜਕਾਂ ਨੇ, ਲਿੰਕ ਰੋਡਾਂ ਤੇ ਆਮ ਮੇਨ ਜਿਹੜੀਆਂ ਡਿਸਟ੍ਰਿਕਟ ਲਾਈਨ ਹੈਗੀਆਂ ਨੇ, ਉਹ ਖਰਾਬ ਪਈਆਂ ਨੇ, ਉਹਨਾਂ ਦੀ ਰਿਪੇਅਰ ਨਹੀਂ ਹੋ ਰਹੀ।